ਕਿਸੇ ਰਿਆਸਤ ਦੇ ਰਾਜੇ ਦੀ ਨਾ ਮੌਤ ਹੋ ਗਈ। ਜਦੋਂ ਮੌਤ ਹੋ ਗਈ ਤਾਂ ਉਸ ਰਿਆਸਤ ਦਾ ਇੱਕ ਰੂਲ ਸੂਲ ਬਣਾਇਆ ਹੋਇਆ ਸੀ ਉਹਦੇ ਪੁਰਖੇ ਰਾਜਿਆਂ ਨੇ, ਮੰਨ ਲਓ ਵੀ ਜੇਕਰ ਰਾਜੇ ਦੀ ਮੌਤ ਹੋ ਜਾਂਦੀ ਆ ਤਾਂ ਉਹਦਾ ਜਿਹੜਾ ਉੱਤਰਾਧਿਕਾਰੀ ਚੁਣਿਆ ਜਾਊਗਾ, ਤਾਂ ਜਿਵੇਂ ਮੰਨ ਲਓ ਵੀ ਉਸ ਟਾਈਮ ਜਿਹੜੇ ਦਰਬਾਰ 'ਚ ਨੇ ਉਹ ਲਾਈਨਾਂ ਬਣਾ ਕੇ ਖੜ੍ਹਨਗੇ, ਮੰਨ ਲਓ ਵੀ ਆਲੇ ਦੁਆਲੇ ਜਿੱਦਾਂ ਬਾਊਂਸਰਾਂ ਨੇ ਬਣਾਈਆਂ ਹੁੰਦੀਆਂ ਨੇ, ਅਤੇ ਬਾਹਰੋਂ ਐਂਟਰ ਜਿਹੜਾ ਬੰਦਾ ਪਹਿਲਾਂ ਕਰ ਗਿਆ ਉਹ ਬੰਦਾ ਆਪਾਂ ਰਿਆਸਤ ਦਾ ਰਾਜਾ ਬਣਾ ਦੇਣਾ। ਤਾਂ ਹੁਣ ਜਦੋਂ ਰਾਜੇ ਦੀ ਮੌਤ ਹੋ ਗਈ ਰਿਆਸਤ 'ਚ ਤਾਂ ਸਭ ਨੂੰ ਰੂਲ ਤਾਂ ਮੰਨਣਾ ਹੀ ਪੈਣਾ ਸੀ। ਸੋ ਸਾਰਿਆਂ ਨੇ ਉੱਦਾਂ ਹੀ ਕਰੇ, ਲਾਈਨ ਬਣਾ ਕੇ ਖੜ੍ਹ ਗਏ ਜਿਹੜੇ ਅੰਦਰ ਸੀ। ਤਾਂ ਉਹ ਕੀ ਦੇਖਦੇ ਨੇ, ਬਾਹਰੋਂ ਇੱਕ ਬੰਦਾ ਬਾਜਾ ਜਿਹਾ ਕਮਲਾ ਹੋਇਆ ਤਾਂ ਭੱਜਿਆ ਆਉਂਦਾ ਅੰਦਰ ਨੂੰ ਨਹੁੰ ਪੁੱਤ ਤੋਂ ਕੁੱਟ ਖਾ ਕੇ। ਜਦੋਂ ਆਉਂਦਾ ਭੱਜਿਆ ਤਾਂ ਉਹ ਕੀ ਕਰਦੇ ਨੇ, ਸਾਰਿਆਂ ਦੇ ਹੱਥ 'ਚ ਹਾਰ ਹੁੰਦੇ ਆ, ਉਹਦੇ ਗਲ 'ਚ ਹਾਰ ਪਾ ਦਿੰਦੇ ਆ। ਤਾਂ ਜਦ ਹਾਰ ਪਾ ਦਿੰਦੇ ਆ, ਰਿਆਸਤ ਦਾ ਰਾਜਾ ਬਣ ਜਾਂਦਾ। ਉਹ ਰਾਜਾ ਬਣ ਕੇ ਤਾਂ ਗੱਦੀ 'ਤੇ ਬਹਿ ਜਾਂਦਾ, ਪਰ ਕਰ ਕਰਨਾ ਤਾਂ ਤਰਨਾ ਕੁਛ ਆਉਂਦਾ ਨਹੀਂ, ਕਿਉਂਕਿ ਉਹ ਤਾਂ ਪਹਿਲਾਂ ਜੁੱਤੀਆਂ ਖਾਣ ਦਾ ਆਦੀ ਹੁੰਦਾ। ਤਾਂ ਹਰੇਕ ਨੂੰ ਇਹ ਕਹੀ ਜਾਂਦਾ ਵੀ ਤੁਹਾਨੂੰ ਮੈਂ ਦੋ ਮਹੀਨੇ 'ਚ, ਤਿੰਨ ਮਹੀਨੇ 'ਚ ਮਿੰਨਤਾਂ ਕਰਨ ਲਾ ਦੂੰ ਲੋਕਾਂ ਨੂੰ ਤੁਹਾਡੀਆਂ, ਤੁਸੀਂ ਬੇਫਿਕਰ ਰਹੋ ਇਹ ਚੀਜ਼ ਤੋਂ। ਜਦ ਇਹ ਗੱਲ ਦਾ ਪਤਾ ਲੱਗਦਾ ਨਾਲ ਦੇ ਗੁਆਂਢੀ ਰਿਆਸਤ ਵਾਲਿਆਂ ਨੂੰ ਵੀ ਇਹੋ ਜਿਹਾ ਬਾਜਾ ਕਮਲਾ ਰਾਜਾ ਬਣਾ ਤਾ ਉੱਥੇ, ਤਾਂ ਉਹ ਹਮਲਾ ਕਰਨ ਦੀ ਸੋਚਦੇ ਨੇ। ਤਾਂ ਉਹਦੇ ਜਿਹੜੇ ਸੈਨਾਪਤੀ ਹੁੰਦੇ ਨੇ, ਮੰਤਰੀ ਸੰਤਰੀ, ਉਹਨੂੰ ਜਾ ਕੇ ਸੁਨੇਹਾ ਦਿੰਦੇ ਨੇ, ਕਹਿੰਦੇ ਵੀ ਰਾਜਾ ਸਾਹਿਬ, ਵੀ ਗੁਆਂਢੀ ਰਾਜਾ ਆਪਣੇ 'ਤੇ ਅਟੈਕ ਕਰ ਸਕਦਾ। ਕਹਿੰਦਾ ਤੁਸੀਂ ਅਟੈਕ ਨੂੰ ਰੋਂਦੇ ਆ, ਮੈਂ ਤਾਂ ਉਹਨੂੰ ਮਿੰਨਤਾਂ ਕਰਨ ਲਾ ਦੂੰ ਤੁਹਾਡੀਆਂ, ਲਿਖ ਕੇ ਲੈ ਲਓ ਮੇਰੇ ਤੋਂ, ਵੱਧ ਤੋਂ ਵੱਧ ਛੇ ਮਹੀਨੇ, ਘੱਟੋ ਘੱਟ ਜੋ ਮਰਜ਼ੀ ਤੁਹਾਡੀ ਆ। ਤਾਂ ਚਲੋ ਉਹ ਚੁੱਪ ਕਰ ਗਏ। ਥੋੜ੍ਹਾ ਜਿਹਾ ਸਮਾਂ ਹੋਰ ਲੰਘਦਾ ਤਾਂ ਉਹ ਕਹਿੰਦਾ ਵੀ ਮਹਾਰਾਜ, ਉਹਦਾ ਮੰਤਰੀ ਸੰਤਰੀ ਫੇਰ ਕਹਿੰਦੇ ਵੀ ਮਹਾਰਾਜ, ਉਹਨਾਂ ਨੇ ਤਾਂ ਅਸਲਾ ਬਰੂਦ ਵੀ ਇਕੱਠਾ ਕਰ ਲਿਆ ਆਪਣੇ ਖਾਤਰ। ਕਹਿੰਦਾ ਲਿਖ ਲਓ ਛੇ ਮਹੀਨੇ ਵੱਧੋ ਵੱਧ, ਉਹ ਸੈਨਾ ਵਾਲੇ ਕਹਿੰਦਾ ਤੁਹਾਡੀਆਂ ਮਿੰਨਤਾਂ ਕਰਨਗੇ ਆ ਕੇ, ਰਾਜਾ ਪੈਰੀਂ ਪਊ ਤੁਹਾਡੇ ਸਾਰੇ ਸੈਨਿਕਾਂ ਦੇ। ਤਾਂ ਥੋੜ੍ਹੇ ਜਿਹੇ ਦਿਨ ਲੰਘੇ, ਉਹ ਕਹਿੰਦੇ ਵੀ ਮਹਾਰਾਜ ਹੁਣ ਤਾਂ ਉਹ ਤੁਰ ਪਏ ਉੱਥੋਂ ਅਟੈਕ ਕਰਨ ਆਪਣੇ 'ਤੇ। ਕਹਿੰਦਾ ਤੁਸੀਂ ਦਿਨ ਲਿਖੇ ਆ, ਮੈਂ ਤੁਹਾਨੂੰ ਇੱਕੋ ਗੱਲ ਕਹੀ ਜਾਂਦਾ ਵੀ ਵੱਧ ਤੋਂ ਵੱਧ ਛੇ ਮਹੀਨੇ ਤੁਹਾਡੀਆਂ ਮਿੰਨਤਾਂ ਕਰਨਗੇ ਤੁਹਾਡੇ ਕੋਲ ਆ ਕੇ ਉਹ ਵੀ ਸਾਨੂੰ ਬਖਸ਼ ਦਿਓ, ਸਾਡੇ ਨਾਲ ਵਰਤ ਲਓ, ਪਿਆਰ ਪਾ ਲਓ, ਸਾਂਝ ਪਾ ਲਓ। ਤਾਂ ਉਹ ਕਹਿੰਦੇ ਵੀ ਠੀਕ ਆ। ਜਦੋਂ ਹੁਣ ਆ ਕੇ ਅੰਦਰ ਵੜ ਜਾਂਦੇ ਆ, ਮੰਨ ਲਓ ਦੂਜੇ ਰਿਆਸਤ ਵਾਲੇ ਰਾਜੇ ਦੇ ਸੈਨਿਕ, ਤਾਂ ਉਹ ਆ ਕੇ ਫਟਾਫਟ ਦੱਸਦੇ ਆ, ਕਹਿੰਦੇ ਜੀ ਮਹਾਰਾਜ ਹੁਣ ਤਾਂ ਆਪਣੇ ਰਾਜ ਭਾਗ 'ਚ ਦਾਖਲ ਹੋ ਗਏ ਉਹ। ਤਾਂ ਉਹ ਕੀ ਕਰਦਾ, ਝਾੜ ਕੇ ਕੱਪੜੇ ਤੁਰਨ ਲੱਗਦਾ। ਉਹ ਕਹਿੰਦਾ ਮੇਰਾ ਕੀ ਆ, ਜੁੱਤੀਆਂ ਖਾ ਕੇ ਪਹਿਲਾਂ ਨਿਕਲਿਆ ਤਾਂ ਜੁੱਤੀਆਂ ਖਾਣ ਤੋਂ ਪਹਿਲਾਂ ਹੁਣ ਇੱਥੋਂ ਨਿਕਲ ਜਾਵਾਂ, ਨਹੀਂ ਤਾਂ ਜੁੱਤੀਆਂ ਦਾ ਹੱਕਦਾਰ ਤਾਂ ਹੈਗਾ ਹੀ ਹੈਗਾ। ਸੋ ਇਹ ਗੱਲ ਆ ਬਾਈ। ਉਹ ਕਹਿੰਦੇ ਜੀ ਜਿਹੜੇ ਛੇ ਮਹੀਨੇ ਲੈ ਕੇ ਦਿੱਤੇ ਆ, ਉਹ ਕਹਿੰਦਾ ਮੂਰਖ ਤੁਸੀਂ ਹੋ, ਮੈਂ ਤਾਂ ਆਪ ਜੁੱਤੀਆਂ ਖਾਂਦਾ, ਮੈਂ ਤੁਹਾਨੂੰ ਕਿੱਥੋਂ ਬਚਾ ਲੂੰਗਾ, ਤੁਹਾਡੀਆਂ ਕਿਹੜਾ ਕਿਹਤੋਂ ਮਿੰਨਤਾਂ ਕਰਵਾ ਦੂੰਗਾ। ਸੋ ਇੱਦਾਂ ਹੀ ਕਈਆਂ ਦੀਆਂ ਨਾ ਹੱਲਾਸ਼ੇਰੀਆਂ ਹੁੰਦੀਆਂ ਨੇ ਫੋਕੀਆਂ, ਅੱਲੇ ਪੱਲੇ ਕੱਖ ਨਹੀਂ ਹੁੰਦਾ। ਇਹੋ ਜਿਹੀ ਫੋਕੀਆਂ ਫੜਨ ਤੋਂ ਥੋੜ੍ਹਾ ਜਿਹਾ ਧਿਆਨ ਨਾਲੇ, ਹੈ ਨਾ। ਫੋਕੀ ਸਿਆਸਤ ਦੇ ਫੋਕੇ ਰਾਜੇ। ਕਿੱਦਾਂ ਲੱਗੀ? ਵਧੀਆ ਲੱਗੀ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਵੀਡੀਓ ਦੇਖਣ ਲਈ thank you. ਮਿਲਦੇ ਹਾਂ ਨਵੇਂ ਕਿਸੇ ਵੀਡੀਓ, ਨਵੇਂ ਕਿਸੇ ਕਨਸੈਪਟ 'ਤੇ। Not tech for you. ਗਰਮੀ ਬਹੁਤ ਆ, ਜਾਨਵਰਾਂ ਨੂੰ ਪਾਣੀ ਰੱਖ ਦਿਆ ਕਰੋ ਵੱਧ ਤੋਂ ਵੱਧ ਕਿਸੇ ਨਾ ਕਿਸੇ ਭਾਂਡੇ 'ਚ ਪਾ ਕੇ ਬਾਹਰ ਅੰਦਰ। ਅਤੇ ਹੁਣ ਤੁਹਾਨੂੰ ਪਤਾ ਹੀ ਆ ਕੱਦੂ ਹੋ ਗਏ, ਵੱਧ ਤੋਂ ਵੱਧ ਜੀਰੀ ਲੱਗ ਗਈ, ਤਾਂ ਕਿਸੇ ਵੀ ਕੰਧ 'ਤੇ, ਕਿਸੇ ਦੀਵਾਰ 'ਤੇ, ਕਿਤੇ ਵੀ ਜਿੱਥੇ ਤੁਹਾਨੂੰ ਸਪੇਸ ਮਿਲਦੀ ਆ, ਉੱਥੇ ਮੰਨ ਲਓ ਕੀੜੀਆਂ ਨੂੰ, ਚਿੜੀਆਂ ਨੂੰ ਕੁਛ ਵੀ ਦਾਣਾ ਪਾ ਦਿਆ ਕਰੋ, ਕਿਉਂਕਿ ਹਲੇ ਫਸਲ ਕੋਈ ਹੈ ਨਹੀਂ ਖੇਤਾਂ 'ਚ, ਹੈ ਨਾ, ਖੇਤ ਖਾਲੀ ਨੇ। ਅੱਜ ਤੋਂ ਵੀਹ ਪੱਚੀ ਦਿਨ ਨੂੰ ਤਾਂ ਚਲੋ ਬਾਜਰਾ ਪੱਕ ਜੂਗਾ, ਜਿਨ੍ਹਾਂ ਦੇ ਬਾਜਰਾ ਲਾਇਆ ਹੋਇਆ ਵਾਧਾ ਚਰੀ ਆ, ਉਹ ਖਾਣ ਲੱਗ ਜਾਂਦੇ ਆ ਜਾਨਵਰ। ਇਸ ਟਾਈਮ ਦੇਖੋ ਨਾ ਬਾਜਰਾ ਪੱਕਾ ਨਾ ਕੁਛ ਹੋਰ, ਸੋ ਮੱਕੀ ਆ ਉਹ ਜ਼ਿਆਦਾ ਕੈੜੀ ਆ। ਸੋ ਤਾਂ ਕਰਕੇ ਤੁਸੀਂ ਪਾਣੀ ਜ਼ਰੂਰ ਰੱਖ ਦਿਆ ਕਰੋ, ਕਿਉਂਕਿ ਟੈਂਪਰੇਚਰ ਬਹੁਤ ਜ਼ਿਆਦਾ। ਅਤੇ ਦੂਜੇ ਨੰਬਰ 'ਤੇ ਦਾਣਾ ਕੋਈ ਵੀ ਪਾ ਦਿਆ ਕਰੋ, ਚਾਹੇ ਕਣਕ ਆ, ਚਾਹੇ ਚੌਲ ਆ, ਜੋ ਵੀ ਚੀਜ਼ ਤੁਹਾਡੇ ਕੋਲ ਹੈਗੀ ਆ, ਕੋਈ ਦਾਲ ਕੁਛ ਵੀ ਹੈ ਨਾ, ਚਾਹੇ ਦਸਵੰਧ ਸਮਝ ਕੇ ਪਾ ਦਿਆ ਕਰੋ। ਸੋ ਇਹ ਚੀਜ਼ਾਂ ਫੋਲੋ ਕਰ ਲਿਆ ਕਰੋ। ਬਾਕੀ ਗਰਮੀ ਤੋਂ ਬਚਾਅ ਰੱਖੋ ਆਪਣੇ ਆਪ ਦਾ। ਜਿਹੜਾ ਤੁਹਾਨੂੰ ਹੱਲਾਸ਼ੇਰੀ ਦਿੰਦਾ, ਪਹਿਲਾਂ ਇਹ ਦੇਖ ਲਿਆ ਕਰੋ ਵੀ ਉਹਦਾ ਵਜੂਦ ਕਿੰਨਾ ਕੁ ਹੈਗਾ। ਠੀਕ ਹੈ ਜੀ, ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਆ। ਮਿਲਦੇ ਹਾਂ ਜਲਦੀ ਨਵੀਂ ਕਿਸੇ ਵੀਡੀਓ, ਨਵੇਂ ਕਿਸੇ ਮੁੱਦੇ 'ਤੇ। ਜਦ ਤੱਕ ਵੀਡੀਓ ਦੇਖੋ, ਇੰਜੋਏ ਕਰੋ। Thank you.